Khanna ਸ਼ਹਿਰ 'ਚ ਪਿਛਲੇ ਦਿਨੀ ਸ਼ਹਿਰ ਦੇ ਤਕਰੀਬਨ ਸਾਰੇ ਸੀਨੀਅਰ ਪੱਤਰਕਾਰਾਂ ਨੇ Khanna ਮੀਡੀਆ ਵੈਲਫੇਅਰ ਕਲੱਬ ਦਾ ਗਠਨ ਕੀਤਾ ਹੈ। ਕਲੱਬ ਦੇ ਅਹੁਦੇਦਾਰਾਂ ਨੇ ਜ਼ਰੂਰਤਮੰਦਾਂ ਦੀ ਸੇਵਾ ਤੇ ਵਾਤਾਵਰਣ ਦੀ ਸ਼ੁੱਧਤਾ ਲਈ ਵ- ਵੱਧ ਤੋਂ ਵੱਧ ਬੂਟੇ ਲਾਉਣ ਦਾ ਪ੍ਰਣ ਕੀਤਾ ਸੀ। ਅੱਜ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸੀਨੀਅਰ ਪੱਤਰਕਾਰਾਂ ਵੱਲੋਂ ਇੱਕ ਸੌ ਇੱਕ
Khanna ਮੀਡੀਆ ਵੈਲਫੇਅਰ ਕਲੱਬ ਕੰਨੀਓ ਅੱਜ ਜਿਹੜੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਇਹ ਲਗਾਤਾਰ ਜਾਰੀ ਰਹੂਗੀ। ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਸੀਨੀਅਰ ਪੱਤਰਕਾਰ ਨੇ ਅੱਜ ਸੌ ਦੇ ਕਰੀਬ ਬੂਟਾ ਲਾਇਆ।
ਜਿਹੜੀ ਸਾਡੀ ਸੰਸਥਾ ਏ, ਉਹ ਵੈਲਫੇਅਰ ਜਿਹੜਾ ਅਸੀਂ ਸ਼ਬਦ ਰੱਖਿਆ ਸੀ, ਉਹ ਤਾਂ ਰੱਖਿਆ ਸੀ ਵੀ ਅਸੀਂ ਇਹਦੇ ਨਾਲ ਇਸ ਤੋਂ ਇਲਾਵਾ ਵੀ ਹੋਰ ਕੰਮ ਕਰਾਂਗੇ। ਅਸੀਂ ਉਸ ਟਾਈਮ ਇਹ ਵੀ ਕਿਹਾ ਸੀ, ਅਸੀਂ ਪਰਿਆਵਰਨ ਦੇ ਨਾਲ ਸੰਬੰਧਿਤ ਕੰਮ ਕਰਾਂਗੇ।
ਸਾਡੇ ਸਾਰੇ ਪੱਤਰਕਾਰਾਂ ਨੇ ਇਹ ਪ੍ਰਣ ਲਿੱਤਾ ਸੀਗਾ ਵੀ ਅਸੀਂ ਜੋ ਵੀ ਕੰਮ ਕਰਾਂਗੇ ਲੋਕਾਂ ਦੀ ਭਲਾਈ ਲਈ, ਸਮਾਜ ਸੇਵਾ ਲਈ ਔਰ ਪ੍ਰਦੂਸ਼ਣ ਜਿਹੜਾ ਅੱਜਕੱਲ੍ਹ ਫੈਲ ਰਿਹਾ, ਜਿਵੇਂ ਗਰਮੀ ਬਹੁਤ ਜ਼ਿਆਦੀ ਹੈ ਔਰ ਉਹਨੂੰ ਦੇਖ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਸ਼ਹਿਰ 'ਚ ਪਿਛਲੇ ਦਿਨੀ ਸ਼ਹਿਰ ਦੇ ਤਕਰੀਬਨ ਸਾਰੇ ਸੀਨੀਅਰ ਪੱਤਰਕਾਰਾਂ ਨੇ Khanna ਮੀਡੀਆ ਵੈਲਫੇਅਰ ਕਲੱਬ ਦਾ ਗਠਨ ਕੀਤਾ ਹੈ। ਕਲੱਬ ਦੇ ਅਹੁਦੇਦਾਰਾਂ ਨੇ ਜ਼ਰੂਰਤਮੰਦਾਂ ਦੀ ਸੇਵਾ ਤੇ ਵਾਤਾਵਰਣ ਦੀ ਸ਼ੁੱਧਤਾ ਲਈ ਵ- ਵੱਧ ਤੋਂ ਵੱਧ ਬੂਟੇ ਲਾਉਣ ਦਾ ਪ੍ਰਣ ਕੀਤਾ ਸੀ। ਅੱਜ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸੀਨੀਅਰ ਪੱਤਰਕਾਰਾਂ ਵੱਲੋਂ ਇੱਕ ਸੌ ਇੱਕ ਬੂਟੇ ਲਗਾ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ। ਮੁਹਿੰਮ ਵਿੱਚ ਕਲੱਬ ਦੇ ਸੀਨੀਅਰ ਪੱਤਰਕਾਰਾਂ, ਅਹੁਦੇਦਾਰਾਂ ਨੇ ਆਪਣਾ ਯੋਗਦਾਨ ਪਾਇਆ। ਮੁਹਿੰਮ ਦੀ ਸ਼ੁਰੂਆਤ Khanna ਦੇ ਜੀ.ਟੀ ਰੋਡ ਪਿ੍ਸਟਾਇਨ ਮਾਲ ਦੇ ਸਾਹਮਣੇ ਤੋਂ ਕੀਤੀ ਗਈ। ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਵੀ Khanna ਮੀਡੀਆ ਵੈਲਫੇਅਰ ਕਲੱਬ ਕਰੇਗਾ। ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਪੱਤਰਕਾਰਾਂ ਨੇ ਆਪਣਾ ਯੋਗਦਾਨ ਪਾਇਆ ਹੈ। ਇਸ ਮੁਹਿੰਮ ਵਿੱਚ ਵਿਸ਼ੇਸ਼ ਸਹਿਯੋਗ ਦੇਣ ਲਈ Khanna ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ, ਜੰਗਲਾਤ ਵਿਭਾਗ ਦੇ ਅਧਿਕਾਰੀਆਂ ਅਤੇ ਪੀਡਬਲਿਊਡੀ ਦੇ ਅਧਿਕਾਰੀਆਂ ਦਾ ਕਲੱਬ ਵੱਲੋਂ ਧੰਨਵਾਦ ਵੀ ਕੀਤਾ ਗਿਆ ਹੈ।
ਪਿਛਲੇ ਦਿਨੀ Khanna ਮੀਡੀਆ ਵੈਲਫੇਅਰ ਕਲੱਬ ਦਾ ਗਠਨ ਕੀਤਾ ਗਿਆ ਸੀਗਾ ਔਰ ਜਿਸ ਵਿੱਚ ਸਾਰੇ ਤਕਰੀਬਨ ਜ਼ਿਆਦਾਤਰ ਸੀਨੀਅਰ ਜਰਨਲਿਸਟ ਵਿੱਚ ਸਾਡੇ ਵਿੱਚ ਯੂਨੀਅਨ ਦੇ ਹੈਗੇ ਨੇ ਸਾਡੇ, ਔਰ ਸਾਡੇ ਸਾਰੇ ਪੱਤਰਕਾਰਾਂ ਨੇ ਇਹ ਪ੍ਰਣ ਲਿੱਤਾ ਸੀਗਾ ਵੀ ਅਸੀਂ ਜੋ ਵੀ ਕੰਮ ਕਰਾਂਗੇ ਲੋਕਾਂ ਦੀ ਭਲਾਈ ਲਈ, ਸਮਾਜ ਸੇਵਾ ਲਈ ਔਰ ਪ੍ਰਦੂਸ਼ਣ ਜਿਹੜਾ ਅੱਜਕੱਲ੍ਹ ਫੈਲ ਰਿਹਾ, ਜਿਵੇਂ ਗਰਮੀ ਬਹੁਤ ਜ਼ਿਆਦੀ ਹੈ ਔਰ ਉਹਨੂੰ ਦੇਖਦੇ ਹੋਏ ਤਕਰੀਬਨ ਅੱਜ ਸ਼ੁਰੂਆਤ ਕੀਤੀ ਹੈ। ਅਸੀਂ ਸੌ ਬੂਟਿਆਂ ਦੀ ਸ਼ੁਰੂਆਤ ਕੀਤੀ ਹੈ। ਜਿਵੇਂ ਕੇਵਲ ਜੀ ਨੇ ਦੱਸਿਆ ਕਿ ਇਹ ਇਹ ਕੰਮ ਲਗਾਤਾਰ ਜਾਰੀ ਰਹੂਗਾ। ਇਹਦੀ ਸਾਂਭ ਸੰਭਾਲ ਵੀ ਸਾਡੇ ਪੱਤਰਕਾਰ ਬਕਾਇਦਾ ਗੇੜਾ ਲਾਣਗੇ ਔਰ ਇਹ ਨਹੀਂ ਵੀ ਖਾਲੀ ਇੱਥੇ ਸਿਰਫ ਬੂਟੇ ਲਾ ਕੇ ਛੱਡ ਗਏ, ਇਹਨੂੰ ਪਾਣੀ ਪਾਣੀ ਦੀ ਸਾਂਭ ਸੰਭਾਲ ਦੀ ਫਿਰ ਅਗਲੀ ਮੀਟਿੰਗ ਵੀ ਸ਼ਾਇਦ ਇੱਥੇ ਰੱਖਾਂਗੇ ਅਸੀਂ। ਔਰ ਇਸ ਤੋਂ ਇਲਾਵਾ ਵੀ ਜਿਹੜੇ ਵੀ ਸਾਡੇ ਮੀਡੀਆ ਤੋਂ ਇਲਾਵਾ ਜਿਹੜੇ ਵੀ ਕੋਈ ਕੋਈ ਸਮੱਸਿਆ ਆਉਂਦੀ ਹੈ, ਕਿਸੇ ਨੂੰ ਕੋਈ ਵੀ ਆਉਂਦੀ ਹੈ, ਕਿਸੇ ਵੀ ਗਰੀਬ ਭਾਈ ਦੀ ਕੋਈ ਕੋਈ ਸਮੱਸਿਆ ਹੁੰਦੀ ਹੈ, ਕਿਸੇ ਦੇ ਸਮਾਜ ਸੇਵਾ ਦਾ ਕੰਮ ਹੁੰਦਾ, ਉਹ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਸਾਡੇ ਸਾਰੇ ਸਮੂਹ ਪੱਤਰਕਾਰ। ਔਰ ਧੰਨਵਾਦ ਜੀ।
ਕੇਵਲ ਜੀ, ਜਿਹੜੀ ਆ ਮੁਹਿੰਮ ਚਲਾਈ ਗਈ ਹੈ, ਕੀ ਮੁਹਿੰਮ ਹੈ ਜੀ, ਕੀ ਪ੍ਰੋਬਲਮ?
ਸਰ, ਅਸੀਂ ਕੁਝ ਦਿਨ ਪਹਿਲਾਂ Khanna ਮੀਡੀਆ ਵੈਲਫੇਅਰ ਕਲੱਬ ਦਾ ਗਠਨ ਕੀਤਾ ਸੀਗਾ ਤੇ ਉਹਦੇ ਵਿੱਚ ਅਸੀਂ ਇੱਕ ਪ੍ਰਣ ਲਿਆ ਸੀਗਾ ਵੀ ਜਿਹੜੀ ਸਾਡੀ ਸੰਸਥਾ ਏ ਉਹ ਵੈਲਫੇਅਰ ਜਿਹੜਾ ਅਸੀਂ ਸ਼ਬਦ ਰੱਖਿਆ ਸੀ ਉਹ ਤਾਂ ਰੱਖਿਆ ਸੀ ਵੀ ਅਸੀਂ ਇਹਦੇ ਨਾਲ ਇਸ ਤੋਂ ਇਲਾਵਾ ਵੀ ਹੋਰ ਕੰਮ ਕਰਾਂਗੇ। ਅਸੀਂ ਉਸ ਟਾਈਮ ਇਹ ਵੀ ਕਿਹਾ ਸੀ ਅਸੀਂ ਪਰਿਆਵਰਨ ਦੇ ਨਾਲ ਸੰਬੰਧਿਤ ਕੰਮ ਕਰਾਂਗੇ। ਉਹੀ ਜਿਹੜੀ ਗੱਲ ਅਸੀਂ ਉਸ ਦਿਨ ਕਹੀ ਸੀ, ਉਹਦੇ ਸੰਬੰਧ 'ਚ ਅੱਜ ਅਸੀਂ ਸੌ ਦੇ ਕਰੀਬ ਜਿਹੜੇ ਪੌਦੇ ਨੇ ਉਹ ਲਾਉਣ ਲਈ ਅਸੀਂ Khanna ਜੀਟੀ ਰੋਡ ਤੇ ਪਹੁੰਚੇ ਆ ਤੇ ਉਹ ਅਸੀਂ ਅੱਜ ਪੌਦੇ ਲਾ ਦਿੱਤੇ ਨੇ। ਤੇ ਇਹ ਕੰਮ ਹੈ ਜਿਹੜਾ ਉਹ ਅੱਗੇ ਵੀ ਜਾਰੀ ਰਹੂਗਾ, ਇਹ ਨਹੀਂ ਵੀ ਅੱਜ ਹੀ ਲਾਤਾ, ਸਾਡਾ ਕਲੱਬ ਇਹਨੂੰ ਨਿਰੰਤਰ ਅੱਗੇ ਵੀ ਜਾਰੀ ਰੱਖੂਗਾ।
ਸੱਤੂ ਜੀ, ਜਿਹੜੀ ਅੱਜ ਤੁਸੀਂ ਮੁਹਿੰਮ ਸ਼ੁਰੂ ਕੀਤੀ ਹੈ, ਇਹਦਾ ਕੀ ਮਕਸਦ ਹੈ, ਕਿੰਨੇ ਚਿਰ ਤੋਂ ਸ਼ੁਰੂ ਕੀਤੀ ਹੈ?
Khanna ਮੀਡੀਆ ਵੈਲਫੇਅਰ ਕਲੱਬ ਕੰਨੀਓ ਅੱਜ ਜਿਹੜੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਇਹ ਲਗਾਤਾਰ ਜਾਰੀ ਰਹੂਗੀ। ਤੁਸੀਂ ਦੇਖ ਰਹੇ ਹੋ ਜਿੰਨੇ ਵੀ ਸੀਨੀਅਰ ਪੱਤਰਕਾਰ ਨੇ ਅੱਜ ਸੌ ਦੇ ਕਰੀਬ ਬੂਟਾ ਲਾਇਆ। ਬਾਕੀ ਜਿੰਨੇ ਹੀ ਸਮਾਜ ਸੇਵਾ ਦੇ ਕੰਮ, ਜਿੰਨੇ ਵੀ ਜਿਸ ਜਿਸ ਨੂੰ ਵੀ ਕਿਸੇ ਗਰੀਬ ਬੰਦੇ ਨੂੰ ਜਾਂ ਕਿਸੇ ਨੂੰ ਵੀ ਕਦੀ ਵੀ ਜ਼ਰੂਰਤ ਪੈਂਦੀ ਹੈ ਤੇ ਸਾਰਾ ਜਿੰਨੇ ਸੀਨੀਅਰ ਪੱਤਰਕਾਰ ਨੇ ਜੋ ਆਪਣਾ ਤਿਲ ਫੁੱਲ ਜੋ ਕਰਕੇ ਅਗਲੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿਣਗੇ।